ਸਾਡੇ ਅਮਰ ਅਮਰਸਰ ਪੁਲਿਸ ਦੇ ਐਸਪੀ ਸ਼੍ਰੀ ਵੈਮੈਨੂ ਰਾਣਾ ਜੀ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਕਿ ਕੁਝ ਵਿਅਕਤੀ ਪਾਕਿਸਤਾਨ ਪਾਰ ਬਾਰਡਰ ਤੋਂ ਨਸ਼ਾ ਲਿਆ ਕੇ ਇਥੇ ਅਮਰਸਰ ਦੇ ਵਿੱਚ ਸਪਲਾਈ ਕਰਨ ਦੀ ਤਾਕ ਦੇ ਵਿੱਚ ਨੇ ਉਹਦੇ ਆਧਾਰ ਤੇ ਇੱਕ ਕੇਸ ਕੇਸ ਦਰਜ ਕਰਕੇ ਉਹਨੂੰ ਫੋਲੋ ਅਪ ਕਰਕੇ ਇੱਕ ਜਿਹੜਾ ਵਿਅਕਤੀ ਹੈ ਲਖਵਿੰਦਰ ਸਿੰਘ ਉਰਫ ਲੱਖਾ ਖੇਮ ਕਰਨ ਨਿਵਾਸੀ ਤਰਨਤਾਰਨ ਉਹਨੂੰ ਉੱਥੋਂ ਖੇਮ ਕਰਨ ਤੇ ਜਾ ਕੇ ਕਾਬੂ ਕੀਤਾ ਤੇ ਉਹਨੂੰ ਜਿਹੜਾ ਐਡਵਾਂਸ ਸੀ ਜਿਹੜੀ ਉਹਦੇ ਕੋਲੋਂ 5 ਕਿਲੋ ਜਿਹੜੀ ਹੀਰੋਇਨ ਇੱਕ ਮੋਟਰਸਾਈਕਲ ਤੇ ਮੋਬਾਈਲ ਫੋਨ ਬਰਾਮਦ ਕੀਤਾ ਇਸ ਤਰ੍ਹਾਂ ਜਿਹੜੀ ਇੱਕ ਵਿਰੋਧੀ ਦੇਸ਼ ਦੇ ਵਿਰੋਧੀ ਦੇਸ਼ ਦੀ ਜਿਹੜੀ ਸਾਡੇ ਸਾਡੇ ਦੇਸ਼ ਵਿੱਚ ਜਿਹੜੀ ਹੀਰੋਇਨ ਨੂੰ ਸਪਲਾਈ ਕਰਨ ਦਾ ਜਿਹੜਾ ਉਹ ਕੋਸ਼ਿਸ਼ ਸੀ ਉਹਨੂੰ ਨਾਕਾਮ ਕੀਤਾ ਤੇ ਉਹਨੂੰ ਅੰਮ੍ਰਿਤਸਰ ਦੇ ਆਉਣ ਤੋਂ ਪਹਿਲਾਂ ਹੀ ਉੱਥੇ ਕਾਬੂ ਕਰਕੇ ਉਹਦੀ ਜਿਹੜੀ ਤਫ਼ਤੀਸ਼ ਕੀਤੀ ਜਾ ਰਹੀ ਹੈ ਇਹ ਖੇਮ ਕਦ ਕਿਹੜੀ ਜਗ੍ਹਾ ਤੋਂ ਪੁੱਟਿਆ ਗਿਆ ਤੇ ਬਰਾਮਦ ਹੋ ਗਿਆ ਕੇਮ ਕਰਨ ਬਾਰਡਰ ਤੋਂ ਉਰਲੇ ਪਾਸੇ ਬਾਰਡਰ ਦੇ ਨਾਲ ਹੀ ਆ ਬਾਰਡਰ ਤੋਰੇ ਹੈਗਾ ਬੇਟਾ ਸਰ ਇਹ ਕਿਹੜੀ ਐਫ ਆਈ ਆਰ ਦਾ ਹਿੱਸਾ ਆ ਇਹ ਨਵੀਂ ਐਫ ਆਈ ਆਰ ਦਰਜ ਹੋਈ ਆ ਜੀ 130 ਨੰਬਰ ਐਫ ਆਈ ਆਰ ਆ ਇਹ ਕੱਲ ਦਰਜ ਹੋਈ ਆ 21 23 25 61 ਐਨ ਡੀ ਪੀ ਐਸ ਐਥਾਨਾ اسلام ਆਬਾਦ ਅਮਰਸਾ ਜਿਹੜੇ ਕੇਪੀ ਤੋਂ ਆਈ ਪਾਕਿਸਤਾਨ ਕੇਸ ਹੋਦਾ ਰਿਹਾ ਜੀ ਇਹ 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 ਪਾਕਿਸਤਾਨ ਤੋਂ ਅਲੀ ਅਲੀ ਨਾਮੀ ਸਮਗਲਰ ਹੈਗਾ ਜੀ ਉਹ ਉਹ ਨੇ ਉਹ ਨੇ ਸਪਲਾਈ ਕੀਤੀ ਸਰ ਇਸ ਮਾਰਕੀਟ ਦੇ ਬਾਰੇ ਕਿੰਨੀ ਆ ਮਾਰਕੀਟ ਵੈਲਿਊ ਅਸੀਂ ਮਾਰਕੀਟ ਵੈਲਿਊ ਨੂੰ ਦੇਖਦੇ ਮਾਰਕੀਟ ਵੈਲਿਊ ਇੱਥੇ ਦੀ ਹੋਰ ਆ ਅਮਰੀਕਾ ਦੀ ਹੋਰ ਆ ਕਿਤੇ ਦੀ ਹੋਰ ਆ ਸਾਡੇ ਲਈ ਜਿਹੜਾ ਨਸ਼ਾ ਦਾ ਨਸ਼ਾ ਆ ਅਸੀਂ ਕਿ ਇਹਨੂੰ ਕੋਈ ਸਪਲਾਈ ਕਰਕੇ ਨਾ ਇਹਦੇ ਕੋਈ ਮੁੱਲ ਪਾਉਣਾ ਦੇ ਨਾਲ ਵੇਚਣਾ ਅਸੀਂ ਨੂੰ ਡਿਸਟਰਾਇ ਕਰਨਾ ਸਾਡੇ ਲਈ ਮਾਰਕੀਟ ਵੈਲਿਊ ਦੀ ਕਮੈਂਟ ਕਰਨੀ ਬਾਜੂ ਜੀ ਇਹ ਸਰ ਇਹ ਕੀ ਕਦੋਂ ਅਸੀਂ ਕਿਸ ਤਰੀਕ ਨੂੰ ਆਈ ਸੀ ਸਰ ਕਿੱਥੇ ਪਹੁੰਚ ਗਈ ਸੀ ਇਹ ਇੱਕ ਕੱਲ ਆਈ ਸੀ ਤੇ ਅਮਰਸਰ ਹੋਣੀ ਸੀ ਜੀ ਅਮਰ ਸ਼ਹਿਰ ਤੋਂ ਅੱਗੇ ਆ ਕੇ ਇਹਨਾਂ ਨੇ ਗਾਂ ਪੈਡਲਰਸ ਦੇ ਰਾਹੀਂ ਕਿਹਨੂੰ ਸਪਲਾਈ ਕਰਨੀ ਸੀ ਕੀ ਕਰਨੀ ਸੀ ਦੈਟ ਵਿਲ ਬੀ ਕੰਸੀਡਰਡ ਇਨ ਇਨਵੈਸਟਿੰਗ ਸਰ ਆਈ ਡਰੋਨ ਰਹੀ ਹੈ ਜਾਈ ਹੈ ਹਾਂਜੀ ਆਈ ਡਰੋਨ ਰਹੀ ਹੈ ਉਹ ਰੈਡੀ ਭਾਈ ਹੋਏ ਬੰਦੇ ਜਿਨ੍ਹਾਂ ਨੂੰ ਸਪਲਾਈ ਕਮੀ ਕਰਨਾ ਉਹ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ ਸੌਰੀ ਵੀ ਕਾਂਟ ਡਿਸਕਸ ਇਹਨਾਂ ਦੇ ਖਿਲਾਫ ਪਹਿਲੇ ਹੈ ਕੋਈ ਕੇਸ ਦਰਜ ਸਰ ਇਹਦੇ ਖਿਲਾਫ ਪਹਿਲਾਂ ਕੋਈ ਦਰਜ ਨਹੀਂ ਹੈ ਸਰ ਕੋਈ ਵਿਦੇਸ਼ੀ ਵਿਦੇਸ਼ੀ ਲਿੰਕ ਕੋਈ ਨਹੀਂ ਵਿਦੇਸ਼ੀ ਲਿੰਕ ਹੀ ਹੈ ਨਾ ਪਾਕਿਸਤਾਨ ਦਾ ਜਿਹੜਾ ਬੰਦਾ ਹੈਗਾ ਅਲੀ ਆ ਉਹ ਵਿਦੇਸ਼ੀ ਲਿੰਕ ਹੀ ਆ ਇੱਕ ਡਿਪਾਰਟਮੈਂਟ ਨੂੰ ਗੁੰਮਰਾਹ ਕਰਨ ਵਾਸਤੇ ਮੈਂ ਕਹਿੰਦਾ ਕਿ ਲੱਖੇ ਰੁਪਏ ਵਗੈਰਾ ਭੇਜਦੇ ਨੇ ਉਹਨਾਂ ਦਾ ਲਿੰਕ ਨਹੀਂ ਹੈ ਜੀ ਲੰਡੇ ਦਾ ਲਿੰਕ ਨਹੀਂ ਨਹੀਂ ਲੰਡੇ ਦਾ ਇਹਦੇ ਵਿੱਚ ਕੋਈ ਨਹੀਂ ਹੈਗਾ ਸਿਰਫ ਉਹ ਅਲੀ ਦੇ ਹੀ ਲਿੰਕ ਹੈਗਾ ਉਹ ਜਿਹੜਾ ਵਿਦੇਸ਼ੀ ਲਿੰਕ ਹੀ ਆ ਸਰ ਇਹਦਾ ਬੈਕਗਰਾਉਂਡ ਕੀ ਹੈ ਕੰਮ ਕੰਮ ਕੀ ਕਰਦਾ ਹੈ ਇਹ ਕੀ ਹੈ ਇਹ ਮਜ਼ਦੂਰੀ ਦਾ ਕੰਮ ਕਰਦਾ ਪੰਜ ਛੇ ਕਲਾਸਾਂ ਪੜਿਆ ਹੋਆ ਇਹਨੂੰ ਜਿਹੜੇ ਪਾਕਿਸਤਾਨ ਦੇ ਜਿਹੜੇ ਬੰਦੇ ਨੇ ਉਹ ਜਿਹੇ ਬੰਦਿਆਂ ਨੂੰ ਯੂਜ਼ ਕਰ ਲੈਂਦੇ ਨੇ ਉਹ ਯੂਜ਼ ਕਰਕੇ ਆਪਣੇ ਤਰੀਕੇ ਨਾਲ ਆਪਣਾ ਕੰਮ ਕਰਦੇ ਇਹਦੇ ਖਿਲਾਫ ਪਹਿਲਾਂ ਕਦੋਂ ਦਾ ਸਰ ਇਹ ਲਿੰਕ ਕਿਹਦੇ ਵਿੱਚ ਲਿੰਕ ਵਿੱਚ ਆਇਆ ਜੀ ਹਾਂਜੀ ਇਹਦੇ ਲਿੰਕ ਵਿੱਚ ਆਇਆ ਹੈ ਲਿੰਕ ਵਿੱਚ ਮਤਲਬ ਅਲੀ ਜਿਹੜਾ ਫੋਰਨ ਪਾਕਿਸਤਾਨ ਚ ਬੈਠਾ ਇੰਡੀਆ ਦਾ ਅਮਰਸਰ ਦੇ ਬੰਦੇ ਹੈਗੇ ਨੇ ਉਹਨੂੰ ਡੈਡੀਫਾਈ ਕਰਾਂਗੇ ਉਹ ਬੈਕਵਰਡ ਫਾਰਵਰਡ ਲਿੰਕੇਜ ਇਨਵੈਸਟੀਗੇਸ਼ਨ ਤਰ੍ਹਾਂ ਜੋ ਬੀ ਇਸਟੈਬਲਿਸ਼ ਹੋਊਗਾ ਉਹਨਾਂ ਸਰਕਾਰ ਦੀ ਕਰਾਂਗੇ ਸਰ ਪਹਿਲਾਂ ਵੀ ਕੋਈ ਕਨਸਾਈਨਮੈਂਟ ਮੰਗਵਾ ਚੁੱਕਾ ਹੈ ਜਾਂ ਇਹਦੀ ਪਹਿਲੀ ਕੋਈ ਇਨਵੈਸਟੀਗੇਸ਼ਨ ਦਾ ਰਿਪੋਰਟ ਹੈ ਸਰ ਜਿਹੜੀ ਪਹਿਲੀ ਕੀ ਪਾਈ ਸੀ ਉਸ ਦਿਨ ਬਿਲਕੁਲ ਨਾ ਕੋਈ ਇਹਦਾ ਉਹਦੇ ਨਾਲ ਦਾ ਗੁਤਲਬ ਨਹੀਂ ਇਹ ਇਹ ਡਿਫਰੈਂਟ ਹੈ ਸਰ ਕਿੰਨੇ ਜਤੋਂ ਕੰਮ ਕਰਿਆ ਸੀ ਇਹ ਇਨਵੈਸਟੀਗੇਸ਼ਨ ਜਿਹਨੂੰ ਇੰਟਰੋਗੇਟ ਕਰਾਂਗੇ ਜੀ ਅਸੀਂ ਇਹਨੂੰ ਹੁਣੇ ਫੜਿਆ ਫਸਟ ਟਾਈਮ ਫੜਿਆ ਤੇ ਪਹਿਲਾਂ ਕੋਈ ਐਨਡੀ ਦਾ ਇਹਦਾ ਕ੍ਰਿਮੀਨਲ ਰਿਕਾਰਡ ਵੀ ਨਹੀਂ ਹੈ ਤੇ ਉਹ ਚੈੱਕ ਕਰਾਂਗੇ ਇਸ ਤੋਂ ਇਸ ਤੋਂ ਇਲਾਵਾ ਮੈਂ ਤੁਹਾਡੀ ਜਾਣਕਾਰੀ ਇਹ ਦੱਸਾਂ ਪਿਛਲੇ 3-4 ਦਿਨ ਪਹਿਲਾਂ ਸਾਡੇ ਦੋ ਦੋਸ਼ੀ ਸੀ ਜਿਹੜੇ ਚੋਰੀ 'ਚ ਫੜੇ ਹੋਏ ਸੀ ਉਹਨਾਂ ਨੂੰ ਰਿਕਵਰੀ ਕਰ ਲਈ ਅਮਰਸਰ ਦੀ ਪੁਲਿਸ ਆ ਜਿਹੜੀ ਉਹ ਬਿਆਸ ਲੈ ਕੇ ਗਏ ਸੀ ਉਥੇ ਉਹ ਸਾਡੇ ਹੀ ਕਰਮਚਾਰੀ ਦੇ ਹਮਲਾ ਕਰਕੇ ਦੋ ਬੰਦੇ ਸੀ ਇੱਕ ਬੰਦੇ ਤੇ ਹਮਲਾ ਕਰਕੇ ਉਦੋਂ ਕਾਰ ਖੋ ਗਏ ਦੋਨੇ ਬੰਦੇ ਭੱਜ ਗਏ ਸੀਗੇ ਉਹ ਦੋਨੇ ਬੰਦੇ ਦੋਸ਼ੀ ਮਨਦੀਪ ਸਿੰਘ ਤੇ ਦੋਸ਼ੀ ਸਤਨਾਮ ਸਿੰਘ ਉਹਨਾਂ ਨੂੰ ਸੀ ਕਾਬੂ ਕਰ ਲਿਆ ਉਹਨਾਂ ਦੇ ਖਿਲਾਫ 307 ਦਾ ਬਿਆਸ ਵਿੱਚ ਬਰਚਾ ਦਰਜਾ ਤੇ ਉਹਨਾਂ ਦੇ ਖਿਲਾਫ ਜਿਹੜੀ ਬੰਦੀ ਕਾਰਵਾਈ ਕਰਕੇ ਉਹਨੂੰ ਦੁਬਾਰਾ ਜੇਲ੍ਹ ਭੇਜਿਆ ਜਾਏਗਾ ਸਰ ਇਹਨਾਂ ਬਾਬੂ ਕੀਤਾ ਇਹਨਾਂ ਨੂੰ ਜਿਹੜੇ ਬੰਦੇ ਬ੍ਰੇਕ ਬਣੇ ਸੀ ਇਹਨਾਂ ਨੂੰ ਅਸੀਂ ਰੂਰਲ ਅਮਸਾ ਦੇ ਏਰੀਆ ਜੰਡੇਆਲਾ ਦੇ ਲਾਗ ਤੋਂ ਬਾਬੂ ਕੀਤਾਗਾ ਤੇ ਅਸੀਂ ਕਮਿਸ਼ਨੇਟ ਪੁਲਿਸ ਨੇ ਐਫਰਟ ਕਰਕੇ ਜਿਹੜੇ ਬੰਦੇ ਭਜੇ ਸੀ ਉਹਨਾਂ ਨੂੰ ਵਾਪਸ ਲਿਆ ਤੇਰਾ ਸਭ ਨਸ਼ਾ ਕਿਸੇ ਕੀ ਜਿਹੜੇ ਨੇ ਪ੍ਰਾਪਰਟੀ ਬਣਾਈ ਹੈ ਉਸ ਜੀ ਦਾ ਕੁਝ हां जी जो जो भी प्रॉपर्टी बनेगी उनो हम सी कानून तहत इजाजत के अनुसार अनु हम सी कब्जे कर। सर कल कल रोड पर जो तुम्ही ਤੁਸੀਂ बताई ਗੱਲ ਜਿਹੜਾ ਮਸਲਾ ਕੀਤਾ ਉਹਦੇ ਵਿੱਚ ਅਗੋਂ ਫਾਲੋਅ ਅਪ ਕੀਤਾ ਕੋਈ ਸਰ ਕੋਈ ਐਸਾ ਤੁਸੀਂ ਦੋ ਬੰਦੇ ਵਰਕਰਦੇ ਸੀ ਜਾਨ ਕਰਦੇ ਉਹ ਲੱਗੇ ਹੋਇਆ ਜੀ ਇਨਵੈਸਟੀਗੇਸ਼ਨ ਜਾਰੀ ਆ ਲੱਗੇ ਹੋਇਆ ਜਦੋਂ ਵੀ ਕੋਈ ਉਹਦੀ ਐਡਵਾਂਸ ਨੂੰ ਸੂਚਨਾ ਮਿਲੂਗੀ ਤੁਹਾਨੂੰ ਕੋਈ ਕਰ ਸਕਾ ਸੀ ਇੱਕ ਦੋ ਕੁੜੀਆਂ ਹੋਰ ਅਰੈਸਟ ਹੋਈਆਂ ਨੇ ਜੀ ਨਹੀਂ ਉਹ ਨਹੀਂ ਅਰੈਸਟ ਨਹੀਂ ਹੋਈਆਂ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੋਈ ਨਹੀਂ ਠੀਕ ਹੈ ਸਰ ਠੀਕ ਹੈ ਠੀਕ ਹੈ ਜੀ